ਨਗਰ ਦੀ ਸਾਰੀ ਸਾਧ ਸੰਗਤ, ਸਤਿਕਾਰਯੋਗ ਬਜ਼ੁਰਗ, ਨੌਜਵਾਨ ਵੀਰ, ਛੋਟੇ ਬੱਚੇ ਔਰ ਜਿੱਥੋਂ ਤੱਕ ਮੇਰੀ ਆਵਾਜ਼ ਜਾਂਦੀ ਹੈ ਮਾਵਾਂ ਭੈਣਾਂ, ਸਭ ਤੋਂ ਪਹਿਲਾਂ ਮੇਰੀ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਵੀ ਅਸੀਂ ਤੁਹਾਨੂੰ ਆਵਾਜ਼ ਮਾਰੀ, ਜਦੋਂ ਵੀ ਕਦੇ ਲੋੜ ਪਈ, ਤਾਂ ਤੁਹਾਡੇ ਵੱਲੋਂ ਖੁੱਲੇ ਦਿਲ ਨਾਲ ਉਹਦਾ ਸਵਾਗਤ ਕੀਤਾ ਗਿਆ, ਭਾਵੇਂ ਦੋ ਹਜ਼ਾਰ ਚੌਦਾਂ ਦੀਆਂ ਲੋਕ ਸਭਾ ਚੋਣਾਂ, ਭਾਵੇਂ ਦੋ ਹਜ਼ਾਰ ਸਤਾਰਾਂ ਦੀਆਂ ਵਿਧਾਨ ਸਭਾ ਚੋਣਾਂ। ਤੁਸੀਂ ਜਿਵੇਂ ਆਪਾਂ ਪੰਜਾਬੀ ਚ ਕਹੀਏ ਗਰੇ ਲਾਤੇ ਗਰੇ ਵੋਟਾਂ ਦੇ, ਬਿਨਾਂ ਕਿਸੇ ਸਵਾਰਥ ਤੋਂ, ਬਿਨਾਂ ਕਿਸੇ ਲਾਲਚ ਤੋਂ। ਔਰ ਇਸ ਗੱਲ ਲਈ ਤੁਹਾਡਾ ਧੰਨਵਾਦ ਹੈ ਕਿ ਹਾਰਾਂ ਜਿੱਤਾਂ ਚੱਲਦੀਆਂ ਰਹਿੰਦੀਆਂ ਨੇ। ਛੱਤੀ ਲੱਖ ਵੋਟਾਂ ਪੈ ਗਈਆਂ aam aadmi party ਨੂੰ ਸਾਰੇ ਪੰਜਾਬ ਚੋਂ। ਇਹਦਾ ਮਤਲਬ ਪੰਜਾਬ 'ਚ ਛੱਤੀ ਲੱਖ ਬੰਦਾ ਤਾਂ ਇਹੋ ਜਿਹਾ ਹੈਗਾ ਨਾ ਜਿਹੜਾ ਚਾਹੁੰਦਾ ਹੈ ਕਿ ਬਿਨਾਂ ਕਿਸੇ ਲਾਲਚ ਤੋਂ, ਬਿਨਾਂ ਕਿਸੇ ਸਵਾਰਥ ਤੋਂ ਇਨਕਲਾਬ ਆਉਣਾ ਚਾਹੀਦਾ। ਸੋ ਤੁਹਾਡਾ ਇਸ ਗੱਲੋਂ ਵੀ ਧੰਨਵਾਦ ਕਿ ਤੁਸੀਂ ਇੱਕ ਆਮ ਘਰ ਦੇ ਮੁੰਡੇ ਨੂੰ ਜਿਤਾ ਕੇ ਵਿਧਾਨ ਸਭਾ 'ਚ ਭੇਜਿਆ, ਜਿਸ ਤਰ੍ਹਾਂ ਕੁਲਵੰਤ ਐਮਐਲਏ ਸਾਹਿਬ ਦੱਸ ਰਹੇ। ਨਹੀਂ ਤਾਂ ਇਹਨਾਂ ਨੇ ਇਹਨਾਂ ਦੇ ਧੀਆਂ ਪੁੱਤ ਵਾਰੀ ਨਹੀਂ ਆਉਣ ਦਿੰਦੇ ਕਿਸੇ ਦੀ। ਜੇ ਧੀਆਂ ਪੁੱਤ ਮੁੱਕ ਜਾਣ, ਫੁੱਫੜ ਸ਼ੁਰੂ ਕਰ ਲੈਂਦੇ ਨੇ, ਫਿਰ ਫਿਰ ਮਾਸੜ ਸ਼ੁਰੂ ਹੋ ਜਾਂਦੇ ਨੇ, ਫਿਰ ਪ੍ਰਾਹੁਣੇ ਹੀ ਚੱਲ ਪੈਂਦੇ ਨੇ। ਨਾ ਆਮ ਘਰਾਂ ਦੀ ਮੁੰਡਿਆਂ ਦੀ ਕੁੜੀਆਂ ਦੀ ਵਾਰੀ ਨਹੀਂ ਆਉਣ ਦਿੰਦੇ। ਜਿਹੜੇ ਜਿੱਤੇ ਨੇ aam aadmi party ਵੱਲੋਂ, ਮੈਨੂੰ ਪੱਤਰਕਾਰ ਕਹਿੰਦੇ ਬਹੁਤ ਵੱਡੀ ਹਾਰ ਤੋਂ ਬਾਅਦ bhagwant mann ਸਾਡੇ ਨਾਲ। ਮੈਂ ਕਿਹਾ ਜੀ ਹਾਰ ਕਿਹੜੀ? ਕਹਿੰਦੇ aam aadmi party ਹਾਰ ਗਈ। ਮੈਂ ਕਿਹਾ ਜੀ ਦੋ ਹਜ਼ਾਰ ਬਾਰਾਂ ਚ aam aadmi party ਦੇ ਕਿੰਨੇ ਐਮਐਲਏ ਸੀ? ਕਹਿੰਦੇ ਕੋਈ ਵੀ ਨਹੀਂ। ਮੈਂ ਕਿਹਾ ਹੁਣ ਕਿੰਨੇ ਨੇ? ਕਹਿੰਦੇ ਵੀਹ ਨੇ। ਮੈਂ ਕਿਹਾ ਫਿਰ ਹਾਰੇ ਆ ਜਾਂ ਜਿੱਤੇ ਆ? ਹਾਰੇ ਉਹ ਨੇ ਜਿਹੜੇ ਕਹਿੰਦੇ ਸੀ ਰਾਜ ਕਰਾਂਗੇ ਪੱਚੀ ਸਾਲ। ਪਹਿਲਾਂ ਵਧਾਈਆਂ ਤੁਹਾਨੂੰ, ਅਕਾਲੀ ਦਲ ਤੋਂ ਖਹਿੜਾ ਛੁੱਟ ਗਿਆ ਆਪਣਾ, ਬੜੀ ਮੁਸ਼ਕਲ ਨਾਲ ਹਰਾਏ, ਮੰਨਦੇ ਹੀ ਨਹੀਂ ਸੀ। ਹਾਰਿਆ ਮਲੂਕਾ ਹੈ, ਹਾਰਿਆ ਜਨਮੇਜਾ ਸਿੰਘ ਸੇਖੋਂ ਹੈ, ਹਾਰਿਆ ਲੰਗਾਹ ਹੈ, ਹਾਰਿਆ ਤੋਤਾ ਸਿੰਘ ਹੈ। ਨਾ ਉਹਨਾਂ ਨੂੰ ਕਹਿੰਦੇ ਹਾਰਿਆ, ਕਹਿੰਦੇ aam aadmi party ਹਾਰ ਗਈ। ਲੈ ਦੱਸ, ਹਜੇ ਵੀ ਨੈਗੇਟਿਵ ਨੈਗੇਟਿਵ ਨੈਗੇਟਿਵ। ਸੋ ਇਹ ਕਰਨਾ ਹੀ ਕਰਨਾ ਹੁੰਦਾ। ਆਪਾਂ ਜਿੱਤੇ ਆ। ਪਹਿਲੀ ਵਾਰ ਹੋਇਆ ਭਾਰਤ ਦੇ ਆਪਣੇ ਮੁਲਕ ਦੇ ਇਤਿਹਾਸ 'ਚ ਕਿ ਤਿੰਨ ਸਾਲ ਪੁਰਾਣੀ, ਸਿਰਫ ਤਿੰਨ ਸਾਲ ਪੁਰਾਣੀ ਪਾਰਟੀ ਮੁੱਖ ਵਿਰੋਧੀ ਧਿਰ ਦੇ ਵਿੱਚ ਹੈ। ਔਰ ਵਿਰੋਧੀ ਧਿਰ ਦਾ ਕੀ ਕੰਮ ਹੁੰਦਾ ਹੈ? ਸਰਕਾਰ ਦੇ ਕੰਮਾਂ ਤੇ ਨਿਗਾਹ ਰੱਖਣੀ। ਜਿਸ ਤਰ੍ਹਾਂ ਐਮਐਲਏ ਸਾਹਿਬ ਕਹਿ ਰਹੇ ਸੀ, ਅਸੀਂ ਚੈੱਕ ਕਰਾਂਗੇ। ਮੈਨੂੰ ਤੁਸੀਂ ਦਿੱਲੀ ਭੇਜਿਆ ਹੋਇਆ, ਮੈਂ ਵਿਰੋਧੀ ਧਿਰ 'ਚ ਹਾਂ। ਜਦੋਂ ਕਿਤੇ ਮੋਦੀ ਕੋਈ ਨਾ ਕੋਈ ਗਲਤ ਕਾਨੂੰਨ ਲੈ ਕੇ ਆਉਂਦਾ, ਸਭ ਤੋਂ ਪਹਿਲਾਂ ਰੌਲਾ ਕੌਣ ਪਾਉਂਦਾ ਹੁੰਦਾ? ਪੀਲੀ ਪੱਗ ਵਾਲਾ। ਮੈਥੋਂ ਡਰਦੇ ਨੇ, ਮੇਰੇ ਹੀ ਨਾਂ ਲੈਂਦੇ ਨੇ। ਫਿਰ ਉੱਥੇ ਵਿਰੋਧੀ ਧਿਰ ਦਾ ਫਰਜ਼ ਬਣਦਾ ਕਿ ਸਰਕਾਰ ਦੇ ਕੰਮਾਂ ਤੇ ਨਿਗਾਹ ਰੱਖੇ। ਅਸੀਂ ਕੈਪਟਨ ਸਾਹਿਬ ਨੂੰ ਵਧਾਈ ਦਿੰਦੇ ਹਾਂ, ਲੋਕਾਂ ਦਾ ਫਤਵਾ ਸਿਰ ਮੱਥੇ ਹੈ, ਪਰ ਨਾਲ ਨਾਲ ਅਸੀਂ ਉਹਨਾਂ ਤੋਂ ਹਿਸਾਬ ਵੀ ਮੰਗਦੇ ਰਵਾਂਗੇ ਕਿ ਤੁਸੀਂ ਕੈਪਟਨ ਸਾਹਿਬ ਫਾਰਮ ਭਰਾ ਲਏ ਸੀਗੇ ਕਿ ਕਿਸਾਨਾਂ ਦਾ ਕਰਜ਼ਾ ਮਾਫ ਕਰਾਂਗੇ, ਕਰੋ, ਬਹੁਤ ਅੱਛੇ, ਵਧੀਆ ਗੱਲ ਹੈ। ਤੁਸੀਂ ਫਾਰਮ ਭਰਾ ਲਏ ਸੀ ਕਿ ਹਰੇਕ ਘਰ ਨੂੰ ਇੱਕ ਜੀ ਨੂੰ ਨੌਕਰੀ ਦੇਵਾਂਗੇ, ਲਿਆਓ। ਤੁਸੀਂ ਇਹ ਕਿਹਾ ਕਿ ਪੱਚੀ ਸੌ ਰੁਪਈਆ ਬੁਢਾਪਾ ਪੈਨਸ਼ਨ ਕਰ ਦੇਂਗੇ, ਲਿਆਓ ਜੀ। ਜੇ ਨਹੀਂ ਦਿਓਗੇ ਫਿਰ ਰੌਲਾ ਪਾਵਾਂਗੇ ਅਸੀਂ। ਹਾਂਜੀ, ਸ਼ਗਨ ਸਕੀਮ, ਹਾਂ, ਇਕਵੰਜਾ ਹਜ਼ਾਰ ਰੁਪਏ ਸ਼ਗਨ ਸਕੀਮ, ਹਾਂ, ਹਿਸਾਬ ਲਵਾਂਗੇ ਅਸੀਂ। ਇਹ ਵਿਰੋਧੀ ਪਾਰਟੀ ਦਾ ਕੰਮ ਹੈ। ਤੁਸੀਂ ਸਾਨੂੰ ਵਿਰੋਧੀ ਪਾਰਟੀ 'ਚ ਭੇਜਿਆ, ਤੁਸੀਂ ਇਹੀ ਕਿਹਾ ਕਿ ਭਾਈ ਚੈੱਕ ਕਰੋ, ਸੋ ਸਾਡਾ ਫਰਜ਼ ਹੈ ਇਹ, ਅਸੀਂ ਨਿਭਾਵਾਂਗੇ ਫਰਜ਼। ਜੇ ਨੌਕਰੀਆਂ ਦੇ ਦੇਣ ਹਰੇਕ ਘਰ ਨੂੰ, ਜੇ ਇਕਵੰਜਾ ਹਜ਼ਾਰ ਰੁਪਇਆ ਸ਼ਗਨ ਦੇ ਦੇਣ, ਜੇ ਪੱਚੀ ਸੌ ਰੁਪਇਆ ਬੁਢਾਪਾ ਪੈਨਸ਼ਨ ਕਰ ਦੇਣ, ਇਹ 'ਚ ਫਾਇਦਾ ਕਿਹਨੂੰ ਹੈ? ਕਾਂਗਰਸ ਨੂੰ ਹੀ ਹੈ। ਦੁਬਾਰੇ ਫੇਰ ਜਿੱਤ ਜਾਣਗੇ। aam aadmi party ਬਣਾਉਣ ਵੇਲੇ ਅਸੀਂ ਇਹੀ ਕਿਹਾ ਸੀ ਕਿ ਰਾਜਨੀਤੀ ਕਰਨ ਨਹੀਂ ਆਏ, ਰਾਜਨੀਤੀ ਸਿਖਾਉਣ ਆਏ ਆ ਇਹਨਾਂ ਨੂੰ ਕਿ ਐਂ ਹੁੰਦੀ ਹੁੰਦੀ ਹੈ। ਹੁਣ ਕਹਿੰਦੇ ਨਾ ਲਾਲ ਬੱਤੀ ਨਹੀਂ ਲਾਉਣੀ, ਇਹ ਤੋਂ ਪਹਿਲਾਂ ਕਦੇ ਕਿਹਾ ਇਹਨਾਂ ਨੇ? ਹੁਣ ਕਹਿੰਦੇ ਲਾਲ ਬੱਤੀ ਨਹੀਂ ਲਾਉਣੀ, ਗਨਮੈਨ ਨਹੀਂ ਲੈਣੇ। ਸ਼ੁਕਰ ਹੈ, ਸ਼ੁਕਰ ਹੈ, ਧਰਤੀ ਵੱਲ ਨੂੰ ਤਾਂ ਚੱਲੇ ਹੋਏ ਨੇ। ਚੱਲ ਸਾਡੇ ਡਰ ਤੋਂ ਹੀ ਸਹੀ, ਨਹੀਂ ਤਾਂ ਹੈਲੀਕਾਪਟਰ ਚੋਂ ਐਂ ਕਰ ਜਾਂਦੇ ਸੀ, ਬਸ ਮੰਨਦੇ ਹੀ ਨਹੀਂ ਸੀ ਕਿਸੇ ਨੂੰ। ਆ ਮੁੰਡੇ ਚਲੋ ਗਨਮੈਨ ਨੇ, ਸਰਕਾਰ ਨੂੰ ਦੇਣੇ ਪੈਂਦੇ ਨੇ। ਮੈਂ ਤਾਂ ਕਿਹਾ ਸੀ ਨਾ, ਇਹ ਕਹਿੰਦੇ ਅਸੀਂ ਸਸਪੈਂਡ ਹੋ ਜਾਂਗੇ ਜੇ ਨਾ ਆਏ ਜੀ ਤੁਹਾਡੇ ਕੋਲੇ। ਪਰ ਇਹਨਾਂ ਨੂੰ ਪੁੱਛ ਕੇ ਦੇਖੋ ਕੀ ਕਿਹਾ ਹੋਇਆ ਮੈਂ, ਕਿ ਕਿਸੇ ਨੂੰ ਧੱਕਾ ਨਹੀਂ ਮਾਰਨਾ, ਕਿਸੇ ਨੂੰ ਪਰਾਂ ਨਹੀਂ ਕਰਨਾ। ਇੱਕ ਉਹੀ ਜੇ ਕਾਰ 'ਚ ਬੈਠੇ ਬੈਠੇ ਉਹੀ ਜੇ ਕਹਿਣਾ, ਮੈਂ ਕਿਹਾ ਇਹ ਨਾ ਕਰਿਆ ਕਰੋ, ਲਾਈਨ 'ਚ ਲੱਗ ਜਾ ਕਰੋ ਸਿੱਧਾ। ਜੇ ਫਾਟਕ ਲੱਗਿਆ ਫਾਟਕ ਤੇ ਲਾਈਨ 'ਚ ਲੱਗ ਜਾਓ, ਜਦੋਂ ਫਾਟਕ ਖੁੱਲ ਗਿਆ ਆਪਾਂ ਵੀ ਲੰਘ ਜਾਂਗੇ ਯਾਰ। ਸੋ ਤੁਸੀਂ ਪਿਆਰ ਦਿੱਤਾ, ਤੁਸੀਂ ਮੈਨੂੰ ਲੱਖਾਂ ਦੀ ਗਿਣਤੀ 'ਚ ਵੋਟਾਂ ਪਾ ਕੇ ਮੈਨੂੰ ਤੁਸੀਂ ਪਾਰਲੀਮੈਂਟ 'ਚ ਭੇਜਿਆ, ਮੇਰਾ ਫਰਜ਼ ਬਣਦਾ। ਮੇਰੀ ਡਿਊਟੀ ਸਾਰੇ ਪੰਜਾਬ 'ਚ ਲੱਗੀ ਹੋਈ ਸੀ, ਕਦੇ ਤਰਨਤਾਰਨ, ਕਦੇ ਮੋਗੇ, ਕਦੇ ਬਠਿੰਡੇ, ਭੁੱਚੋ, ਮਾਨਸਾ, ਪਠਾਨਕੋਟ, ਦੀਨਾਨਗਰ, ਅੰਮ੍ਰਿਤਸਰ, ਪੱਟੀ, ਜਲਾਲਾਬਾਦ, ਜਿੱਥੇ ਵੀ ਡਿਊਟੀ ਲੱਗੀ ਮੈਂ ਉੱਥੇ ਗਿਆ। ਹੋ ਸਕਦਾ ਇਸ ਡਿਊਟੀ ਨੂੰ ਨਿਭਾਉਣ ਦੇ ਦੌਰਾਨ ਤੁਹਾਡੇ ਪਿੰਡਾਂ 'ਚ ਮੈਂ ਘੱਟ ਆਇਆ ਹੋਵਾਂ, ਮਹਿਸੂਸ ਨਾ ਕਰਿਓ, ਕਿਉਂਕਿ ਮੈਨੂੰ ਤੁਹਾਡੇ ਤੇ ਮਾਣ ਹੈ ਵੀ ਕਦੇ ਸ਼ੇਰਪੁਰ ਵੀ ਆਏ। ਹਾਂ, ਸਵੇਰ ਦੇ ਛੇ ਵਜੇ ਚੱਲ ਪੈਂਦੇ ਸੀ, ਰਾਤ ਦੇ ਦਸ ਵਜੇ ਤੱਕ। ਅੱਜ ਵੀ ਦਸ ਪਿੰਡ ਨੇ, ਪੰਜ ਸੌ ਪਤਾ ਨਹੀਂ ਸਾਢੇ ਚਾਰ ਸੌ ਪੰਜ ਸੌ ਰੈਲੀਆਂ ਕਰਕੇ ਚਾਰ ਤਰੀਕ ਨੂੰ ਵੋਟਾਂ ਪਈਆਂ, ਪੰਜ ਤਰੀਕ ਨੂੰ ਐਤਵਾਰ ਸੀ, ਤੇ ਪੰਜ ਤਰੀਕ ਨੂੰ ਵੱਡੇ ਵੱਡੇ ਜਿਹੜੇ ਲੀਡਰ ਜਿਨ੍ਹਾਂ ਨੇ ਰੈਲੀਆਂ ਵੀ ਨਹੀਂ ਕੀਤੀਆਂ, ਕੋਈ ਪਹਾੜਾਂ ਨੂੰ ਚੜ ਗਿਆ, ਕੋਈ ਬਾਹਰਲੇ ਮੁਲਕ ਨੂੰ ਚਲਾ ਗਿਆ, ਕਹਿੰਦੇ ਰੈਸਟ ਕਰਦੇ ਆ। ਤੇ ਮੈਂ ਛੇ ਤਰੀਕ ਨੂੰ ਪਾਰਲੀਮੈਂਟ ਦੇ ਵਿੱਚ ਬੋਲੀ ਜਾਂਦਾ ਸੀ ਕਿ ਮੋਦੀ ਸਾਹਿਬ, ਨੋਟਬੰਦੀ ਕਰਕੇ ਤੁਸੀਂ ਆਮ ਲੋਕ ਤੰਗ ਕਰਦੇ ਆ, ਕਿਉਂਕਿ ਮੇਰਾ ਫਰਜ਼ ਹੈ। ਸੋ ਤੁਸੀਂ ਕੁਲਵੰਤ ਹੋਰਾਂ ਨੂੰ ਪਿਆਰ ਦਿੱਤਾ ਹੈ, ਵਿਧਾਨ ਸਭਾ 'ਚ ਬੋਲਣਗੇ, ਇੱਥੇ ਵੀ ਕੋਈ ਕੰਮ ਹੈ। ਅੱਜ ਵੀ ਮੈਂ ਸਵੇਰੇ ਡੀਸੀ ਨਾਲ, ਮੈਂ ਉਸੇ ਕਰਕੇ ਲੇਟ ਹੋ ਗਿਆ, ਡੀਸੀ ਸੰਗਰੂਰ ਨਾਲ ਮੈਂ ਮੀਟਿੰਗ ਕੀਤੀ ਔਰ ਉਹਨਾਂ ਨੂੰ ਕਿਹਾ ਕਿ ਲੋਕਾਂ ਦੇ ਕੰਮ ਹੋਣੇ ਚਾਹੀਦੇ ਨੇ। ਮੈਂਬਰ ਪਾਰਲੀਮੈਂਟ ਜਿਹੜਾ ਜਾਂ ਐਮਐਲਏ ਜਿਹੜੇ ਨੇ ਉਹ ਹਿਸਾਬ ਮੰਗ ਸਕਦੇ ਆ ਅਫਸਰਾਂ ਤੋਂ ਕਿ ਨਰੇਗਾ ਦੇ ਪੈਸੇ ਆ ਗਏ, ਨਹੀਂ ਆਏ, ਨਹੀਂ ਆਏ। ਬੁਢਾਪਾ ਪੈਨਸ਼ਨਾਂ ਮਿਲ ਗਈਆਂ, ਨਹੀਂ ਮਿਲੀਆਂ। ਮੈਂ ਅੱਜ ਹਿਸਾਬ ਮੰਗ ਕੇ ਆਇਆ, ਮੈਂ ਕਿਹਾ ਜੀ ਮੈਨੂੰ ਹਿਸਾਬ ਦਿਓ ਸਾਰਾ। ਇੱਕ ਬਜ਼ੁਰਗ ਮਿਲਿਆ ਮੈਨੂੰ ਬੇਨੜੇ ਦਾ, ਉਹ ਕਹਿੰਦਾ ਅੱਜ ਤੋਂ ਤਿੰਨ ਸਾਲ ਪਹਿਲਾਂ ਕਹਿੰਦਾ ਮੈਨੂੰ ਬੁਢਾਪਾ ਪੈਨਸ਼ਨ ਮਿਲਦੀ ਸੀ, ਹੁਣ ਕੱਟਤੀ। ਕਹਿੰਦਾ ਮੈਂ ਜਵਾਨ ਹੋ ਰਿਹਾ ਜਾਂ ਬੁੱਢਾ ਹੋ ਰਿਹਾ, ਮੈਂ ਕਿੱਧਰ ਨੂੰ ਚੱਲਿਆ ਹੋਇਆ? ਕਹਿੰਦਾ ਆਹ ਹਾਲਾਤ ਨੇ, ਜਿਹਦੀ ਮਰਜ਼ੀ ਪੈਨਸ਼ਨ ਕੱਟ ਦੋ, ਇੱਕ ਕਰ ਰੱਖਿਓ ਕਿਰਪਾ ਕਰਕੇ। ਜੇ ਉਹੀ ਪਿੰਡ ਕਾਮਯਾਬ ਹੋਣਗੇ ਜਿੱਥੇ ਏਕਾ ਰਹੂਗਾ। ਥੋੜੇ ਜਿਹੇ ਸਾਲ ਪਹਿਲਾਂ ਪਿੰਡ ਦਾ ਸਰਪੰਚ ਹੁੰਦਾ ਸੀ ਵੀ ਆਹ ਪਿੰਡ ਦਾ ਸਰਪੰਚ ਹੈ, ਹੁਣ ਅਕਾਲੀਆਂ ਦਾ ਸਰਪੰਚ ਹੈ ਜਾਂ ਕਾਂਗਰਸ ਦਾ ਸਰਪੰਚ ਹੈ, ਧੜੇਬੰਦੀਆਂ ਕਰਤੀਆਂ ਬਸ। ਸਾਡੇ ਕੋਲੇ ਮੁੰਡੇ ਆਉਂਦੇ ਆ, ਬਾਈ ਜੀ ਸੋਲਰ ਲਾਈਟਾਂ ਚਾਹੀਦੀਆਂ, ਸੋਲਰ ਲਾਈਟਾਂ ਦੇ ਦਾਂਗੇ, ਪੰਚਾਇਤ ਮਤਾ, ਪੰਚਾਇਤ ਤੋਂ ਮਤਾ ਪਵਾ ਲਓ। ਨਹੀਂ ਫਿਰ ਪੰਚਾਇਤ ਤਾਂ ਨਹੀਂ ਪਾਉਂਦੀ। ਮੈਂ ਕਿਉਂ? ਉਹ ਤਾਂ ਫਿਰ ਦੂਜੇ ਲੋਟ ਨੇ। ਲੈ ਇਹ ਦੂਜੇ ਲੋਟ ਕੀ ਹੁੰਦੇ ਨੇ? ਮੈਂ ਕਿਹਾ ਪੈਸਾ ਤੁਹਾਡਾ ਹੈ, ਤੁਹਾਨੂੰ ਹੀ ਦੇਣਾ ਹੈ। ਰਾਜਨੀਤੀ ਜਦੋਂ ਵੋਟਾਂ ਨੇ ਉਦੋਂ ਜਿੱਧਰ ਮਰਜ਼ੀ ਸਪੋਰਟ ਕਰ ਦੋ, ਪਰ ਘੱਟੋ ਘੱਟ ਪਿੰਡ ਦੇ ਸਾਂਝੇ ਕੰਮਾਂ ਵਾਸਤੇ ਇਕੱਠੇ ਰਿਹਾ ਕਰੋ, ਇੱਕ ਰੱਖੋ। ਹਾਂਜੀ, ਨਹੀਂ ਨਹੀਂ, ਕਈ ਪਿੰਡਾਂ 'ਚ ਸਰਪੰਚ ਬਹੁਤ, ਮੈਂ ਕਹਾ ਪਰਸੋਂ ਕਹੇਰੂ ਗਿਆ ਸੀ, ਕਹੇਰੂ ਕਹੇਰੂ ਪਿੰਡ ਦਾ ਸਰਪੰਚ ਕਮਾਲ ਹੈ, ਉਹਨੇ ਉਹਨੇ ਜੋ ਸਾਡੇ ਕੋਲੇ ਮਤਾ ਪਾ ਕੇ ਦਿੰਦਾ ਅਸੀਂ ਪੈਸੇ ਦੇ ਦਿੰਦੇ ਆ। ਗਰਾਊਂਡ ਦੇ ਵਿੱਚ ਉਹਨੇ ਫੁਹਾਰੇ ਲਾ ਰੱਖੇ ਨੇ। ਸੋ ਇਕੱਠੇ ਰਿਹਾ ਕਰੋ, ਏਕਾ ਰੱਖਿਆ ਕਰੋ, ਮੇਰੀ ਇਹੀ ਬੇਨਤੀ ਹੈ। ਆ ਛੋਟੇ ਛੋਟੇ ਬੱਚੇ ਬੈਠੇ ਨੇ, ਆ ਛੋਟੇ ਛੋਟੇ ਬੱਚੇ ਬੈਠੇ ਨੇ, ਮੈਂ ਤਾਂ ਇਹੀ ਕਹੂੰਗਾ ਕਿ ਇਹਨਾਂ ਦੇ ਭਵਿੱਖ ਕਰਕੇ ਹੀ ਭਾਵੇਂ ਸੋਚ ਲਓ, ਤੁਸੀਂ ਸਾਡੇ ਕੋਲੇ ਜੋ ਮਰਜ਼ੀ ਮੰਗੋਗੇ, ਪੰਜ ਕਰੋੜ ਰੁਪਏ ਇੱਕ ਐਮਪੀ ਕੋਲੇ ਹੁੰਦਾ ਹੈ ਇੱਕ ਸਾਲ ਦਾ, ਤੇ ਮੈਂ ਉਹ ਪੰਜ ਕਰੋੜ ਰੁਪਈਆ ਇੱਕ ਇੱਕ ਰੁਪਈਆ ਦਾ ਹਿਸਾਬ ਵੀ ਦਿੰਨਾ, ਮੈਂ ਤੁਹਾਨੂੰ ਦੇਵਾਂਗਾ। ਤੁਸੀਂ ਮਤਾ ਪਾ ਕੇ ਦਿਓ, ਕਿਉਂਕਿ ਕਲੱਬ ਨੂੰ ਮੈਂ ਪੈਸੇ ਨਹੀਂ ਦੇ ਸਕਦਾ ਸਿੱਧੇ, ਮਤਾ ਪਾਏ ਬਿਨਾਂ, ਪੰਚਾਇਤ ਦੇ ਮਤੇ ਬਿਨਾਂ ਪੈਸੇ ਨਹੀਂ ਦੇ ਸਕਦੇ। ਪੰਚਾਇਤਾਂ ਧੜੇਬੰਦੀਆਂ 'ਚ ਪੈ ਗਈਆਂ। ਐਦਾਂ ਨਾ ਕਰੋ, ਤੁਸੀਂ ਕਹੋ ਕਿ ਆ ਜੀ ਪਿੰਡ ਦਾ ਕੰਮ ਹੈ, ਸਾਂਝਾ ਕੰਮ ਹੈ, ਲਓ ਪੈਸੇ ਲਓ। ਐਮਐਲਏ ਕੋਲ ਤਾਂ ਕੋਈ ਪੈਸਾ ਹੀ ਹੈ ਨਹੀਂ, ਐਮਐਲਏ ਕੋਲ ਕੋਈ ਪੈਸਾ ਨਹੀਂਗਾ, ਉਹ ਤਾਂ ਉਹੀ ਹਲਕਾ ਇੰਚਾਰਜ ਹੀ ਨੇ ਉਹੀ। ਦਿੱਲੀ ਦੇ ਐਮਐਲਏ ਕੋਲੇ ਚਾਰ ਕਰੋੜ ਰੁਪਈਆ ਇੱਕ ਸਾਲ ਦਾ, ਇੱਕ ਇੱਕ ਵਿਧਾਨ ਸਭਾ 'ਚ। ਮੇਰੇ ਕੋਲੇ ਨੌ ਵਿਧਾਨ ਸਭਾ ਵਾਸਤੇ ਪੰਜ ਕਰੋੜ ਰੁਪਈਆ ਤੇ ਪੰਜਾਬ ਦੇ ਐਮਐਲਏ ਕੋਲੇ ਜ਼ੀਰੋ ਹੈ ਹੀ ਨਹੀਂ। ਬਸ ਹੁਣ ਕੀ ਕਰੀਏ ਫਿਰ? ਸੋ ਇਸ ਕਰਕੇ ਕੋਈ ਗੱਲ ਨਹੀਂ, ਹੁਣ ਐਮਐਲਏ ਵੀ ਤੁਹਾਡਾ ਹੈ, ਐਮਪੀ ਵੀ ਤੁਹਾਡਾ ਹੈ, ਆਪਾਂ ਰਲ ਮਿਲ ਕੇ ਕੰਮ ਕਰਾਂਗੇ, ਤੁਹਾਡੇ ਹੱਕ 'ਚ ਕਰਾਂਗੇ।